ਦੇਖੋ ਜੀ, ਬਹੁਤ ਸੰਤੁਸ਼ਟੀ ਦੀ ਗੱਲ ਹੈ ਕਿ ਅੱਜ ਡਿਸਟ੍ਰਿਕਟ ਰੈੱਡ ਕਰਾਸ ਸੋਸਾਇਟੀ ਇੱਕ ਜ਼ਰੀਆ ਬਣੀ ਹੈ ਕਿ ਸਾਡੇ ਬਹੁਤ ਹੀ ਉਦਾਰ ਦਿਲ N R I couple Mister and Missus Lehal ਔਰ ਐਕਟ ਹਿਊਮਨ ਸੋਸਾਇਟੀ ਅ, ਔਰ ਨਾਲ ਹੀ ਫਿਪਰੋ, ਜਿਹੜੇ ਆਰਟੀਫੀਸ਼ੀਅਲ ਲਿੰਬਸ ਮੈਨੂਫੈਕਚਰ ਕਰਦੇ ਹੈ, ਇਹਨਾਂ ਨੂੰ ਇਕੱਠੇ ਇੱਕ ਪਲੇਟਫਾਰਮ ਤੇ ਲਿਆ ਕੇ ਅਸੀਂ ਇੱਕ ਉਪਰਾਲਾ ਕੀਤਾ ਹੈ, ਜਿਸ ਦੇ ਤਹਿਤ ਇੱਕੀ ਸਾਡੇ ਲੋੜਵੰਦ ਵਿਅਕਤੀਆਂ ਨੂੰ ਅਸੀਂ ਆਰਟੀਫੀਸ਼ੀਅਲ ਲਿੰਬਸ ਦੇ ਰਾਹੀਂ ਅ, ਉਹਨਾਂ ਨੂੰ ਹੋਰ ਸਸ਼ਕਤ ਕਰਨ ਦੀ ਇੱਕ ਕੋਸ਼ਿਸ਼ ਕੀਤੀ ਹੈ। ਮੈਂ ਮੈਂ ਬਹੁਤ ਬਹੁਤ ਵਧਾਈ ਦੇਣੀ ਹੈ ਅ, ਸਾਡੇ N R I couple Mister and Missus Lehal, ਜਿਹੜੇ ਮਾਹਲਪੁਰ ਤੋਂ ਬਿਲੋਂਗ ਕਰਦੇ ਨੇ। ਐਕਟ ਹਿਊਮੇਨ ਜਿਹੜੀ ਸੰਸਥਾ ਅ, ਉਭਰ ਕੇ ਆ ਰਹੀ ਹੈ, ਅ, ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ, ਇੱਥੇ ਹੀ ਨਹੀਂ, ਸਾਰੇ ਪੰਜਾਬ ਸਤਰ ਤੇ ਕੰਮ ਕਰ ਰਹੇ ਨੇ, ਅ, ਤਾਂ ਕਿ ਜਿਹੜਾ ਸਪੈਸ਼ਲ ਐਬਿਲਿਟੀਜ਼ ਦਾ ਸੈਕਟਰ ਹੈ, ਸਪੈਸ਼ਲ ਲੋਕਾਂ ਲਈ ਅ, ਉਹਨਾਂ ਨੂੰ ਕਿਵੇਂ ਹੋਰ ਸਸ਼ਕਤ ਕਰਨਾ ਹੈ, ਐਮਪਾਵਰ ਕਰਨਾ ਹੈ ਕਿ ਉਹ ਆਪਣੀ ਜ਼ਿੰਦਗੀ ਦਾ ਵਿਆਪਨ ਹੋਰ ਬਿਹਤਰ ਤਰੀਕੇ ਨਾਲ ਕਰ ਸਕਣ। ਤੁਸੀਂ ਜਾਣਦੇ ਹੋ ਕਿ ਡਿਸਟ੍ਰਿਕਟ ਰੈੱਡ ਕਰਾਸ ਸੋਸਾਇਟੀ ਹੁਸ਼ਿਆਰਪੁਰ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹੈ ਔਰ ਅਸੀਂ ਤੁਹਾਡੇ ਰਾਹੀਂ ਅ, ਸਾਰੇ ਲੋਕਾਂ ਨੂੰ ਇਹ ਦੱਸ ਕੇ, ਇਹਦੇ ਬਾਰੇ ਜਾਣਕਾਰੀ ਦੇ ਕੇ ਹੋਰ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਭਾਵੇਂ ਕੋਈ ਲੋੜਵੰਦ ਵਿਅਕਤੀ ਹੈ ਜਿਨ੍ਹਾਂ ਨੂੰ ਆਰਟੀਫੀਸ਼ੀਅਲ ਲਿੰਬਸ ਦੀ, ਟਰਾਈਸਾਈਕਲਸ ਦੀ ਜਾਂ ਕਿਸੇ ਵੀ ਹੋਰ ਚੀਜ਼ ਦੀ, ਸਮਾਨ ਦੀ ਲੋੜ ਹੈ, ਉਹ ਜ਼ਰੂਰ ਜ਼ਿਲ੍ਹਾ ਰੈੱਡ ਕਰਾਸ ਸੋਸਾਇਟੀ ਨੂੰ ਸੰਪਰਕ ਕਰਨ। ਔਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਇਸ ਤਰ੍ਹਾਂ ਦੇ ਉਦਾਰ ਦਿਲ ਵਿਅਕਤੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਅੱਗੇ ਆ ਕੇ ਸਾਡੇ ਨਾਲ ਜੁੜ ਕੇ ਅ, ਸਾਡੀ ਮਦਦ ਕਰੋ, ਤਾਂ ਕਿ ਅਸੀਂ ਕੱਲੇ ਕੱਲੇ ਵਿਅਕਤੀ ਤੱਕ ਪਹੁੰਚ ਸਕੀਏ ਔਰ ਸਾਰਿਆਂ ਨੂੰ ਬਣਦੀ ਬਣਦਾ ਸਹਿਯੋਗ ਦੇ ਸਕੀਏ। ਤੁਸੀਂ ਜਾਣਦੇ ਹੋ ਕਿ ਆਰਟੀਫੀਸ਼ੀਅਲ ਲਿੰਬਸ ਦੇ ਨਾਲ ਨਾ ਸਿਰਫ ਅ, ਵਿਅਕਤੀ ਅ, ਆਪਣੀ ਇੱਕ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਹੋਰ ਨਾਰਮਲਸੀ ਵੱਲ ਵੱਧਦਾ ਹੈ, ਸਗੋਂ ਉਹਨਾਂ ਦਾ ਕੌਨਫੀਡੈਂਸ ਦੇ ਵਿੱਚ ਤੁਸੀਂ ਦੇਖੋਗੇ ਕਿੰਨਾ ਕੁ ਵਾਧਾ ਹੁੰਦਾ ਹੈ। ਉਹ ਆਪਣੀ ਅ, ਰੋਜ਼ੀ ਰੋਟੀ ਕਮਾਉਣ ਲਾਇਕ ਹੋ ਜਾਂਦੇ, ਆਪਣੇ ਆਪ ਦੇ ਕੰਮ ਕਰਨ ਲਾਇਕ ਹੋ ਜਾਂਦੇ ਹੈ ਤੇ ਬਹੁਤ ਸਾਰੇ ਨਾ ਸਿਰਫ ਇੱਕ ਲਿੰਬ ਹੈ, ਸਗੋਂ ਮੈਂ ਸਮਝਦੀ ਹਾਂ ਕਿ ਇੱਕ ਮੈਂਟਲੀ ਬਹੁਤ ਵੱਡਾ ਬੂਸਟ ਹੁੰਦਾ ਹੈ। ਅੱਜ ਇੱਕ ਲੇਡੀ ਬਾਈ ਸਾਲ ਬਾਅਦ ਕਹਿੰਦੇ ਅਸੀਂ ਉਹ ਚੱਲ ਪਾਏ ਹੈ। ਤੇ ਅ, ਅਸੀਂ ਫੇਰ ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਸਾਰੇ ਬੈਨੀਫੀਸ਼ਰੀਜ਼ ਦਾ ਵੀ, ਜਿਹੜਾ ਸਾਡੇ ਤੇ ਵਿਸ਼ਵਾਸ ਰੱਖ ਕੇ ਅੱਜ ਇੱਥੇ ਪਹੁੰਚੇ ਹੈ, ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਅਸੀਂ ਇਸ ਤਰ੍ਹਾਂ ਦੇ ਕੈਂਪਸ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।